ਰਣਜੀਤ ਬਾਵੇ ਦਾ ਕਹਿੰਦੇ ਹਿਮਾਚਲ ਪ੍ਰਦੇਸ਼ ਦੇ ਵਿੱਚ ਨਾ ਜਿਹੜਾ ਸ਼ੋਅ ਆ, ਉਹ ਬੰਦ ਕਰਵਾ ਦਿੱਤਾ ਗਿਆ, ਉਹਦੀ ਥਾਂ ਤੇ ਕੁਲਵਿੰਦਰ ਬਿੱਲਾ ਸ਼ੋਅ ਲਾਉਣ ਚਲਿਆ ਗਿਆ। ਪਹਿਲੀ ਗੱਲ ਤੇ ਇਹ ਆ, ਕੁਲਵਿੰਦਰ ਬਿੱਲੇ ਨੂੰ ਕੋਈ ਪੈਸਿਆਂ ਦਾ ਘਾਟਾ ਸੀ ਜਾਂ ਉਹਨੂੰ ਕੋਈ ਚੱਕਰ ਸੀ ਵੀ ਸ਼ੋਅ ਇਹ ਲਾਉਣਾ ਹੀ ਹੈ? ਇਹਨਾਂ ਦਾ ਬਾਈ ਸਿੰਗਰਾਂ ਦਾ ਆਪਸ ਵਿੱਚ ਤਾਲਮੇਲ ਹੀ ਹੈ ਨਹੀਂ, ਪੰਜਾਬੀ ਪੰਜਾਬੀ ਦਾ ਵੈਰੀ ਆ। ਮੈਂ ਤੁਹਾਨੂੰ ਅੱਜ ਕਹਿੰਦਾ ਵਾਂ, ਜੇ ਇਹੀ ਕਹਿ ਦਿੰਦਾ ਵੀ ਮੈਂ ਸ਼ੋਅ ਨਹੀਂ ਲਾਉਣ ਜਾਣਾ, ਇਹਨੂੰ ਗਾਲਾਂ ਨਾ ਪੈਂਦੀਆਂ। ਦੇਖੋ ਇਹਦੀ ਖੋਲ੍ਹ ਕੇ ਦੇਖੋ, ਥਾਂ ਥਾਂ ਤੇ ਇਹਨੂੰ ਗਾਲਾਂ ਪਈ ਜਾਂਦੀਆਂ ਵਾ। ਇੱਕ ਆਹ ਕਤੀੜ ਆ, ਪਤਾ ਨਹੀਂ ਕੌਣ ਆ, ਇਹਨੇ ਕਮੈਂਟ ਕਰਤਾ ਇਹਨਾਂ ਦੀ ਪੋਸਟ ਤੇ, ਰਣਜੀਤ ਬਾਵਾ ਖਾਲਿਸਤਾਨੀ ਆ, ਰਣਜੀਤ ਬਾਵੇ ਨੇ ਖਾਲਿਸਤਾਨ ਨੂੰ ਪ੍ਰਮੋਟ ਕਰਨ ਵਾਲੇ ਗੀਤ ਗਾ ਰਿਹਾ, ਇਹਦਾ ਸ਼ੋਅ ਬੰਦ ਕਰਵਾ ਕੇ ਵਧੀਆ ਕੀਤਾ। ਬਾਈ ਜੀ, ਸਾਰੇ ਸਿੰਗਰ ਹਿਮਾਚਲ ਪ੍ਰਦੇਸ਼ ਦਾ ਬਾਈਕਾਟ ਕਰੋ। ਜਦੋਂ ਤੁਹਾਡੇ ਕਿਸੇ ਦਸਤਾਰ, ਕਿਸੇ ਪੱਗ ਵਾਲੇ ਵੀਰ ਦਾ ਸ਼ੋਅ ਰੱਦ ਕਰਵਾਇਆ ਜਾਂਦਾ ਨਾ, ਤੇ ਤੁਸੀਂ ਦੂਜੇ ਜਿਹੜੇ ਮੋਨੇ ਕਲਾਕਾਰ ਆ, ਉਹ ਸ਼ੋਅ ਲਾਉਣ ਨਾ ਜਾਇਆ ਕਰੋ। ਇੱਥੋਂ ਪਤਾ ਲੱਗਦਾ ਵੀ ਤੁਹਾਡੀ ਆਪਸ ਵਿੱਚ ਜਿਹੜੀ ਸਾਂਝਗਿਰੀ ਆ ਨਾ, ਉਹ ਖਤਮ ਆ। ਇਸੇ ਕਰਕੇ ਬਾਈ ਉਹ ਤੁਹਾਡੇ ਸਿਰਾਂ ਤੇ ਬਹਿੰਦੇ ਨੇ। ਕੁਲਵਿੰਦਰ ਬਿੱਲੇ ਨੂੰ ਲੋੜ ਨਹੀਂ ਸੀ ਸ਼ੋਅ ਲਾਉਣ ਦੀ, ਉਹ ਵੀ ਕਹਿ ਦਿੰਦਾ ਮੈਂ ਨਹੀਂ ਸ਼ੋਅ ਲਾਉਣਾ। ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਯਾਰ।